ਗੁਰੂ ਰੂਪ ਖਾਲਸਾ ਜੀਓ, ਅੱਜ ਆਪਾਂ ਸਾਰੇ ਬੜੇ ਹੀ ਦੁਖਦਾਈ ਸਮੇਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਇਕੱਤਰ ਹੋਏ ਹਾਂ, ਕਿਉਂਕਿ ਕੁਝ ਦਿਨ ਪਹਿਲਾਂ ਇਸ ਗੁਰੂ ਘਰ ਦੇ ਵਿੱਚ ਇੱਕ ਦੁਸ਼ਟ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕੀਤੀ ਗਈ। ਬੇਅਦਬੀਆਂ ਦਾ ਦੌਰ ਸੰਨ 15 ਤੋਂ ਚੱਲਿਆ ਤੇ ਜਿਹੜਾ ਨਿਰੰਤਰ ਜਾਰੀ ਹੈ। ਚਾਰ ਸਰਕਾਰਾਂ ਬਦਲ ਗਈਆਂ। ਬੁਰਜ ਜਵਾਹਰ ਸਿੰਘ ਵਾਲੇ ਤੋਂ ਇਹ ਦੌਰ ਸ਼ੁਰੂ ਹੋਇਆ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉੱਥੋਂ ਚੋਰੀ ਹੋਇਆ ਸੀ। ਉਦੋਂ ਬਾਅਦ ਬਰਗਾੜੀ ਦੇ ਵਿੱਚ ਉਹਦੀ ਬੇਅਦਬੀ ਕੀਤੀ ਗਈ। ਉਸ ਤੋਂ ਬਾਅਦ ਮਾਲਵੇ ਦੇ ਵਿੱਚ ਮੱਲ ਕੇ, ਗੁਰੂਸਰ, ਭਗਤਾ ਭਾਈ ਕਾ, ਹੋਰ ਪਤਾ ਹੀ ਨਹੀਂ ਕਿੰਨੀਆਂ ਕੁ ਜਗ੍ਹਾ ਦੇ ਉੱਪਰ ਇਹ ਬੇਅਦਬੀਆਂ ਦਾ ਦੌਰ ਜਿਹੜਾ ਸ਼ੁਰੂ ਹੋਇਆ ਤੇ ਨਿਰੰਤਰ ਅੱਜ ਤੱਕ ਜਾਰੀ ਹੈ। ਪਰ ਅੱਗੇ ਜਿੰਨੀਆਂ ਬੇਅਦਬੀਆਂ ਹੋਈਆਂ, ਕਿਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੁੱਕ ਕੇ ਗੁਰੂ ਸਾਹਿਬ ਜੀ ਦੇ ਅੰਗ ਖੰਡਿਤ ਕੀਤੇ ਗਏ, ਕਿਤੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ। ਪਰ ਆਹ ਜਿਹੜੀ ਘਟਨਾ ਇੱਥੇ ਵਾਪਰੀ ਹੈ, ਇਹ ਵਿਲੱਖਣ ਢੰਗ ਤਰੀਕੇ ਦੀ ਤੇ ਨਵੇਂ ਢੰਗ ਤਰੀਕੇ ਦੇ ਨਾਲ ਵਾਪਰੀ ਕਿ ਇੱਕ ਪ੍ਰਵਾਸੀ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਪਿਸ਼ਾਬ ਕਰਨਾ, ਪ੍ਰਸ਼ਾਦ ਦੇ ਵਿੱਚ ਜ਼ਹਿਰੀਲਾ ਪਦਾਰਥ ਮਿਲਾਉਣਾ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਪਹਿਲਾਂ ਕਦੇ ਨਹੀਂ ਵਾਪਰੀਆਂ ਸਨ ਔਰ ਇਹ ਵੱਖਰੇ ਵੱਖਰੇ ਤਰ੍ਹਾਂ ਦੀ ਘਟਨਾ। ਪਰ ਇਹ ਬੇਅਦਬੀਆਂ ਦਾ ਦੌਰ 15 ਦੇ ਵਿੱਚ ਸ਼ੁਰੂ ਹੋਇਆ, ਜਦੋਂ ਅਕਾਲੀ ਦਲ ਦੀ ਸਰਕਾਰ ਸੀ।
ਫਿਰ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਕਿਹਾ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਵੀ ਦੇਵਾਂਗੇ ਔਰ ਬੇਅਦਬੀਆਂ ਨੂੰ ਰੋਕਣ ਵਾਸਤੇ ਠੋਸ ਉਪਰਾਲੇ ਕਰਾਂਗੇ। ਪਰ 4.5 ਸਾਲ ਉਹ ਵੀ ਬੀਤ ਗਏ। ਪਿਛਲੇ ਲਾਸਟ ਦੇ 6 ਮਹੀਨੇ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਆਈ, ਉਹ ਵੀ 6 ਮਹੀਨੇ ਇਸੇ ਤਰ੍ਹਾਂ ਬੀਤ ਗਏ। ਹੁਣ ਤਕਰੀਬਨ 2.5 ਸਾਲ ਦੇ ਲਗਭਗ ਇਹ ਸਰਕਾਰ ਨੂੰ ਵੀ ਹੋ ਗਿਆ, ਪਰ ਇਹ ਬੇਅਦਬੀਆਂ ਦਾ ਜਿਹੜਾ ਦੌਰ ਆ, ਉਸੇ ਤਰ੍ਹਾਂ ਜਾਰੀ ਹੈ। ਹਜੇ ਤੱਕ ਜਿੱਥੇ ਵੀ ਘਟਨਾ ਵਾਪਰ ਜਾਂਦੀ ਹੈ, ਉਹਦਾ ਕੋਈ ਮਾਸਟਰਮਾਈਂਡ ਨਹੀਂ ਲੱਭਦਾ। ਇਹ ਕਹਿ ਕੇ ਛੱਡ ਦਿੱਤਾ ਜਾਂਦਾ ਕਿ ਇਹ ਤਾਂ ਜੀ ਦਿਮਾਗੀ ਤੌਰ ਤੇ ਅਪਸੈਟ ਸੀਗਾ, ਇਹ ਡਿਪਰੈਸ਼ਨ ਦਾ ਰੋਗੀ ਸੀਗਾ, ਇਹ ਦਿਮਾਗੀ ਤੌਰ ਤੇ ਬਿਮਾਰ ਸੀ। ਪਰ ਅਸਲ ਜਿਹੜਾ ਇਹਦਾ ਮਾਸਟਰਮਾਈਂਡ ਆ, ਉਹ ਹਜੇ ਤੱਕ ਵੀ ਪਤਾ ਨਹੀਂ ਲੱਗਾ, ਕਿਉਂਕਿ ਕਈ ਜਗ੍ਹਾ ਦੇ ਉੱਪਰ ਬੰਦੇ ਫੜੇ ਵੀ ਗਏ। ਫੜਨ ਤੋਂ ਬਾਅਦ ਵੀ ਉਹਨਾਂ ਦੇ ਭਾਵੇਂ ਕੁੱਟਮਾਰ ਹੋਈ, ਕਈ ਕੁਛ ਹੋ ਗਿਆ, ਪਰ ਉਹਨਾਂ ਬੰਦਿਆਂ ਨੇ ਸੀ ਤੱਕ ਨਹੀਂ ਕੀਤੀ ਤੇ ਕੋਈ ਉਹਨਾਂ ਨੇ ਦੱਸਿਆ ਨਹੀਂ ਗਾ ਵੀ ਇਹਦੇ ਪਿੱਛੇ ਕਿਹੜੀ ਵਿਚਾਰਧਾਰਾ ਕੰਮ ਕਰਦੀ ਹੈ, ਕਿਹੜੀਆਂ ਏਜੰਸੀਆਂ ਕੰਮ ਕਰਦੀਆਂ। ਕਿਉਂਕਿ ਇਹ ਦੌਰ ਸਾਨੂੰ ਬੌਧਿਕ ਤੌਰ ਤੇ ਕਮਜ਼ੋਰ ਕਰਨ ਵਾਸਤੇ ਇਹ ਚਲਾਇਆ ਜਾ ਰਿਹਾ। ਅਫਸੋਸ ਦੀ ਗੱਲ ਇਹ ਹੈ ਕਿ ਪੁਰਾਣੇ ਬਜ਼ੁਰਗ ਬੈਠੇ ਆ, ਸੰਨ 47 ਦੇ ਵਿੱਚ ਬਹੁਤ ਵੱਡਾ ਉਜਾੜਾ ਹੋਇਆ। 10 ਲੱਖ ਦੇ ਲਗਭਗ ਲੋਕ ਬੇਘਰ ਹੋ ਗਏ ਤੇ ਕਤਲੇਆਮ ਹੋਇਆ ਹਿੰਦੂ, ਸਿੱਖਾਂ, ਮੁਸਲਮਾਨਾਂ ਦਾ, ਪਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਉਦੋਂ ਵੀ ਨਹੀਂ ਹੋਈ। ਕਈਆਂ ਜਗ੍ਹਾ ਦੇ ਉੱਪਰ ਬਜ਼ੁਰਗ ਦੱਸਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਛੱਡ ਕੇ ਆ ਗਏ ਤੇ ਬਾਅਦ ਦੇ ਵਿੱਚ ਵੀ ਜਾ ਕੇ ਲੈ ਕੇ ਆਂਦੇ। ਕਹਿਣ ਤੋਂ ਭਾਵ ਕਿ ਆਹ ਜਿਹੜਾ ਹੁਣ ਵਾਲਾ ਜਿਹੜਾ ਸਿਲਸਿਲਾ ਚੱਲ ਰਿਹਾ, ਇਹੋ ਜਿਹਾ ਉਦੋਂ ਵੀ ਕਦੇ ਨਹੀਂ ਹੋਇਆ ਸੀਗਾ। ਨਾ ਕਿਸੇ ਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ, ਨਾ ਕਿਸੇ ਨੇ ਉੱਧਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ। ਬਹੁਤ ਘੱਟ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ। ਪਰ ਅੱਜ ਜਦੋਂ ਆਪਾਂ ਕਹਿੰਦੇ ਆ ਕਿ ਦੇਸ਼ ਸਾਡਾ ਆਜ਼ਾਦ ਆ, ਤੇ ਦੇਸ਼ ਆਜ਼ਾਦ ਹੋਣ ਦੇ ਬਾਅਦ ਆਪਾਂ ਕਹਿੰਦੇ ਸਾਡੇ ਆਪਣੇ ਲੋਕਾਂ ਦੀ ਸਰਕਾਰ ਆ, ਇਹ ਘਟਨਾਵਾਂ ਦੇ ਵਿੱਚ ਪੂਰੀ ਤੇਜ਼ੀ ਆਈ ਹੋਈ ਹੈ। ਨਫ਼ਰਤ ਦੀਆਂ ਭਾਵਨਾਵਾਂ ਪੈਦਾ ਕੀਤੀਆਂ ਜਾ ਰਹੀਆਂ। ਇਹ ਵਾਰ-ਵਾਰ ਹੋ ਤਾਂ ਹੀ ਰਿਹਾ ਕਿ ਸਖਤ ਕਾਰਵਾਈ ਨਹੀਂ ਹੁੰਦੀ ਗੀ। ਕਈਆਂ ਥਾਈਂ ਧਾਰਾ 295 ਦੇ ਪਰਚੇ ਵੀ ਦਰਜ ਕਰਵਾਏ।
ਪਰ ਉਹ 15-20 ਦਿਨਾਂ ਦੇ ਵਿੱਚ ਜ਼ਮਾਨਤਾਂ ਕਰਾ ਕੇ ਜਿਹੜੇ ਬੇਅਦਬੀ ਕਰਨ ਵਾਲੇ ਲੋਕ ਆ, ਉਹ ਵਾਪਸ ਆ ਜਾਂਦੇ ਆ। ਤੇ ਕਹਿਣ ਤੋਂ ਭਾਵ ਕਿ ਕਿਸੇ ਨੂੰ ਕੋਈ ਡਰ ਭੈ ਨਹੀਂ ਰਿਹਾ। ਤੇ ਜੇ ਕਿਤੇ ਸਿੱਖ ਸੰਗਤਾਂ ਦੇ ਹੱਥ ਮੌਕੇ ਤੇ ਬੰਦਾ ਚੜ੍ਹ ਜਾਂਦਾ, ਉਹਦਾ ਕੁੱਟਮਾਰ ਕੀਤੀ ਜਾਂਦੀ ਹੈ ਜਾਂ ਗੱਡੀ ਚੜ੍ਹਾ ਦਿੱਤਾ ਜਾਂਦਾ, ਫੇਰ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਵੀਡੀਓ ਪਾਈਆਂ ਜਾਂਦੀਆਂ ਕਿ ਇਹ ਨਿਰਦਈ ਹੈ ਜੀ, ਇਹ ਦੂਜਾ ਗੁਰਦੁਆਰਿਆਂ ਦੇ ਵਿੱਚ ਇਸ ਤਰ੍ਹਾਂ ਕਤਲ ਕਰ ਦਿੰਦੇ ਆ, ਤਾਂ ਵੀ ਬਦਨਾਮੀ ਸਾਡੀ। ਤੇ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਤਾਂ ਵੀ ਸਾਡੇ ਉੱਪਰ ਧੱਬਾ, ਸਾਡੀ ਬਦਨਾਮੀ, ਸਾਡੇ ਗੁਰੂ ਦੀ ਬੇਅਦਬੀ। ਇਹ ਸਾਰਾ ਕੁਝ ਰੋਕਣ ਵਾਸਤੇ ਸਾਨੂੰ ਸਾਰਿਆਂ ਨੂੰ ਇਕਮੁੱਠ ਹੋਣਾ ਪਊਗਾ। ਦੋਸ਼ੀ ਕੋਈ ਵੀ ਹੋਵੇ, ਜਿਹੜਾ ਉਹਦੀ ਹਮਾਇਤ ਕਰਦਾ, ਉਹਦੇ ਮਗਰ ਜਾਂਦਾ ਜਾਂ ਉਹਦੀ ਜ਼ਮਾਨਤ ਕਰਾਉਂਦਾ, ਉਹ ਵੀ ਬਰਾਬਰ ਦਾ ਦੋਸ਼ੀ ਉਹਨੂੰ ਮੰਨਿਆ ਜਾਵੇ ਤੇ ਉਹਦੇ ਨਾਲ ਸਮਾਜਿਕ ਬਾਈਕਾਟ ਕੀਤਾ ਜਾਵੇ। ਫਿਰ ਕੁਝ ਨਾ ਕੁਝ ਜਾ ਕੇ ਇਹਨਾਂ ਘਟਨਾਵਾਂ ਨੂੰ ਫਰਕ ਪੈ ਸਕਦਾ, ਇਹਨੂੰ ਰੋਕਿਆ ਜਾ ਸਕਦਾ। ਦੂਜਾ ਇਹ ਹੈ ਕਿ ਗੁਰੂ ਘਰ ਜਿਹੜੇ ਹੈ, ਬਣ ਤਾਂ ਜਾਂਦਾ ਗੁਰੂ ਘਰ, ਗੁਰੂ ਘਰ ਨੂੰ ਚਲਾਉਣਾ, ਸਾਂਭ ਸੰਭਾਲ ਕਰਨੀ ਔਖੀ ਹੈ। ਇਸ ਕਰਕੇ ਜਿੱਥੇ ਗੁਰੂ ਘਰ ਬਣੇ ਹੋਏ ਆ, ਉੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਜਾਂ ਜ਼ਿੰਮੇਵਾਰ ਸੱਜਣ ਆ, ਉਹਨਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ, ਉਹਨਾਂ ਨੂੰ ਪਹਿਰੇਦਾਰੀ ਕਰਨੀ ਚਾਹੀਦੀ ਹੈ। ਤੇ ਜੇ ਕੋਈ ਅਜਿਹੀ ਘਟਨਾ ਵਾਪਰਦੀ ਹੈ, ਉਹਨੂੰ ਛੁਪਾਉਣਾ ਨਹੀਂ ਚਾਹੀਦਾ, ਉਹਨੂੰ ਉਦੋਂ ਪ੍ਰਗਟ ਕਰ ਦੇਣਾ ਚਾਹੀਦਾ ਕਿ ਕਿਸੇ ਹੋਰ ਇਹੋ ਜਿਹੇ ਦੁਸ਼ਟ ਦੀ ਜੁਰਤ ਨਾ ਪਵੇ ਇਹੋ ਜਿਹਾ ਕੰਮ ਕਰਨ ਦੀ। ਸੋ ਅੱਜ ਆਪਾਂ ਸਾਰੇ ਪਸ਼ਚਾਤਾਪ ਮਨਾਉਣ ਵਾਸਤੇ ਇੱਥੇ ਸਾਰੇ ਪਹੁੰਚੇ ਆ। ਭਾਈ ਅਮਰੀਕ ਸਿੰਘ ਜੀ ਅਜਨਾਲਾ ਸਾਹਿਬ, ਜਿਨ੍ਹਾਂ ਦੇ ਕੋਲੇ ਵੀਡੀਓ ਗਈ ਸੀਗੀ, ਇਹਨਾਂ ਨੇ ਸਭ ਤੋਂ ਪਹਿਲਾਂ ਵੀਡੀਓ ਵੀ ਉਹ ਵਾਇਰਲ ਕੀਤੀ ਤੇ ਮੇਰੇ ਨਾਲ ਵੀ ਗੱਲਬਾਤ ਹੋਈ, ਫੋਨ ਕੀਤਾ ਕਿ ਉੱਥੇ ਆਹ ਘਟਨਾ ਵਾਪਰ ਗਈ ਹੈ। ਸੋ ਉਦੋਂ ਦੀ ਉਪਰਾਲਾ ਕਰ ਰਹੇ ਆ। ਜਿਹੜੇ ਵੀ ਦੋਸ਼ੀ ਆ, ਅਸੀਂ ਕਿਸੇ ਨੂੰ ਨਹੀਂ ਜਾਣਦੇ, ਕਿਉਂਕਿ ਅਸੀਂ ਮੋਗੇ ਤੋਂ ਚੱਲ ਕੇ ਆਏ, ਨਾ ਸਾਡਾ ਕਿਸੇ ਪਿੰਡ ਦੀ ਧੜੇਬੰਦੀ ਨਾਲ ਬਾਈ ਜੀ ਕੋਈ ਸਬੰਧ ਹੈ, ਨਾ ਅਸੀਂ ਕਿਸੇ ਕਮੇਟੀ ਮੈਂਬਰ ਨੂੰ ਜਾਣਦੇ ਆ, ਨਾ ਅਸੀਂ ਕਿਸੇ ਗ੍ਰੰਥੀ ਨੂੰ ਜਾਣਦੇ ਆ। ਅਸੀਂ ਤਾਂ ਸਿਰਫ ਇਹ ਗੱਲ ਹੀ ਜਾਣਦੇ ਆ ਕਿ ਜਿਹੜੇ ਅਜਿਹੇ ਕੁਕਰਮ ਕਰਨ ਵਾਲੇ ਦੋਸ਼ੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਉਹਨਾਂ ਦੇ ਪਿੱਛੇ ਕੋਈ ਪੈਰਵਾਈ ਨਾ ਕਰੇ। ਇਸ ਕਰਕੇ ਇਹਨਾਂ ਬੇਨਤੀਆਂ ਦੇ ਨਾਲ ਹੀ ਮੈਂ ਖਿਮਾ ਚਾਹੁੰਦਾ। ਦਾਸ ਦੇ ਨਾਲ ਸੰਤ ਬਾਬਾ ਬਲਦੇਵ ਸਿੰਘ ਜੀ ਜੋਗੇਵਾਲਾ, ਉਹਨਾਂ ਦੇ ਪ੍ਰਮੁੱਖ ਸਿੰਘ ਗਿਆਨੀ ਜਸਵਿੰਦਰ ਸਿੰਘ ਜੀ ਜੋਗੇਵਾਲੇ ਤੋਂ, ਉਹ ਵੀ ਇਸ ਮੌਕੇ ਜਿਹੜਾ ਇੱਕ ਦੁਖਦਾਈ ਸਮਾਂ, ਉਹਦੇ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਆ। ਦੂਜੀ ਸਾਰੀ ਗੱਲਬਾਤ ਭਾਈ ਅਮਰੀਕ ਸਿੰਘ ਜੀ ਅਜਨਾਲਾ ਸਾਹਿਬ, ਸਿੰਘ ਸਾਹਿਬ ਜੀ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।